ਇਹੀ ਜੀ ਜਿਹੜਾ ਅੱਜ ਤੁਸੀਂ ਪੜ੍ਹ ਰਹੇ ਹੋ। ਸੰਤਾਂ ਕੇ ਕਾਰਜ ਆਪ ਖਲੋਇਆ, ਹਰ ਕੰਮ ਕਰਾਵਣ ਆਇਆ ਰਾਮ। ਉਹ ਸੱਚ ਹੈ, ਕਾਰਜ ਵੀ ਸੰਤਾਂ ਦਾ ਸੀ। ਸੰਤ ਸ਼ਬਦ ਜਿਹੜਾ ਇੱਥੇ ਭੁਲੇਖਾ ਬਹੁਤ ਪੈਂਦਾ ਹੈ। ਸੰਤ ਜਦੋਂ ਸ਼ਬਦ ਆਉਂਦਾ, ਸਾਡੀ ਸੁਰਤੀ ਬਿਰਤੀ ਚਿੱਟੇ ਕੱਪੜਿਆਂ ਤੇ, ਚੋਲਿਆਂ ਤੇ, ਪੀਲੇ ਚੋਲਿਆਂ ਤੇ, ਗੇਰੂ ਰੰਗਿਆਂ ਤੇ ਚਲੀ ਜਾਂਦੀ ਹੈ ਕਿ ਜਦੋਂ ਇਸ ਭੇਖ ਵਿੱਚ ਹੋਵੇ ਤਾਂ ਉਹੀ ਸੰਤ ਹੈ। ਵੱਡੇ ਵੱਡੇ ਡੇਰੇਦਾਰਾਂ ਤੇ ਚਲੀ ਜਾਂਦੀ ਹੈ, ਪਰ ਇਹ ਸਭ ਤੋਂ ਵੱਡਾ ਭੁਲੇਖਾ ਪਿਆ ਸੰਸਾਰ ਵਿੱਚ। ਕਿਤੇ ਵੀ ਮਹਾਰਾਜ ਨੇ ਐਸਾ ਸ਼ਬਦ ਨਹੀਂ ਵਰਤਿਆ ਕਿ ਇਸ ਭੇਖ ਵਿੱਚ ਕੋਈ ਸੰਤ ਹੈ। ਮਹਾਰਾਜ ਨੇ ਤਾਂ ਇੱਥੋਂ ਤੱਕ ਲਿਖਿਆ, ਗਲੀ ਜਿਨ੍ਹਾਂ ਜਪਮਾਲੀਆਂ ਲੋਟੇ ਹੱਥ ਨਿਵੱਗ, ਉਹ ਹਰ ਕੇ ਸੰਤ ਨਾ ਆਖੀਏ ਬਨਾਰਸ ਕੇ ਠੱਗ। ਮਹਾਰਾਜ ਕਹਿੰਦੇ ਉਹ ਤਾਂ ਬਨਾਰਸ ਦੇ ਠੱਗ ਐ, ਮੇਰੇ ਭੁਲੇਖੇ ਚ ਨਾ ਰਹਿਓ। ਪਰ ਉਹ ਪੰਕਤੀ ਆਪਾਂ ਪੜ੍ਹਨੀ ਨਹੀਂ, ਆਪਾਂ ਤਾਂ ਇੱਕੋ ਪੰਕਤੀ ਪੜ੍ਹਨੀ ਹੈ, ਸਾਧ ਕੀ ਮਹਿਮਾ ਵੇਦ ਨਾ ਜਾਣੈ, ਜੇਤਾ ਸੁਣੈ ਤੇਤਾ ਵਖਿਆਨੈ। ਇਹਦੇ ਵੀ ਅਰਥ ਹੋਰ ਨੇ, ਪਰ ਆਪਾਂ ਆਪਣੇ ਹਿਸਾਬ ਦੇ ਨਾਲ, ਉਹ ਡੇਰੇਦਾਰ ਆਪਣੇ ਹਿਸਾਬ ਦੇ ਨਾਲ ਆਪਣੇ ਤੇ ਵਰਤੀ ਜਾਂਦੇ ਨੇ, ਆਪਣੇ ਵੱਲ ਇਸ਼ਾਰਾ ਕਰਕੇ। ਸਾਧ ਅਸਲ ਵਿੱਚ ਉਸ ਨੂੰ ਸ਼ਬਦ ਵਰਤਿਆ ਗੁਰਬਾਣੀ ਜਿਹਨੇ ਮਨ ਸਾਧਿਆ ਹੋਵੇ। ਉਹ ਮਨ ਸਾਧੇ ਵਿੱਚੋਂ ਤੁਹਾਡੇ ਚੋਂ ਕੋਈ ਵੀ ਹੋ ਸਕਦਾ ਹੈ, ਕਿਸੇ ਭੇਖ 'ਚ ਨਹੀਂ ਹੋ ਸਕਦਾ। ਆਓ ਉਸੇ ਸੰਤ ਸ਼ਬਦ ਜਿਹੜਾ ਵਰਤਿਆ ਹੁਕਮਨਾਮੇ ਦੇ ਅੰਦਰ, ਸੰਤਾਂ ਕੇ ਕਾਰਜ, ਉਹ ਸੰਤ ਦੇ ਅਰਥ ਨੇ ਜਿਹਦੇ ਕੋਲ ਨਿਮਰਤਾ ਹੈ, ਤਿਆਗ ਹੈ, ਸੱਤ ਹੈ। ਹੁਣ ਸੱਤ, ਨਿਮਰਤਾ, ਤਿਆਗ ਤੁਹਾਡੇ ਵਿੱਚੋਂ ਕਿਸੇ ਭੈਣ ਕੋਲ ਵੀ ਹੋ ਸਕਦਾ ਹੈ, ਮਾਤਾ ਕੋਲ ਵੀ ਹੋ ਸਕਦਾ ਹੈ, ਕਿਸੇ ਕੋਲ ਵੀ ਹੋ ਸਕਦਾ ਹੈ, ਉਹਦੇ ਨਾਲ ਵੀ ਇਹ ਸ਼ਬਦ ਜੁੜਦਾ ਹੈ। ਜਦੋਂ ਕਿ ਕਿਸੇ ਭੇਖ ਦੇ ਨਾਲ ਇਹ ਸ਼ਬਦ ਨਹੀਂ ਜੁੜਦਾ। ਜਿਨ੍ਹਾਂ ਦੇ ਨਾਲ ਆਪਾਂ ਜੋੜਿਆ, ਉਹਨਾਂ ਦੇ ਡੇਰਿਆਂ ਵਿੱਚ ਜੋ ਕਰਤੂਤਾਂ ਹੋਈਆਂ, ਉਹ ਬਿਆਨ ਸਟੇਜਾਂ ਤੇ ਵੀ ਨਹੀਂ ਕੀਤੀਆਂ ਜਾ ਸਕਦੀਆਂ, ਜੋ ਕਰਤੂਤਾਂ ਉੱਥੇ ਹੋਈਆਂ। ਇਸ ਕਰਕੇ ਮਹਾਰਾਜ ਨੇ ਬਾਣੀ ਵਿੱਚ ਵਾਰ-ਵਾਰ ਸਾਨੂੰ ਸੁਚੇਤ ਕੀਤਾ, ਗੁਰਸਿੱਖਾ ਜਿਨ੍ਹਾਂ ਸਾਸ ਗਿਰਾਸ ਨਾ ਵਿਸਰੈ ਹਰ ਨਾਮਾ ਮਨ ਮੰਤ, ਧੰਨ ਸੇ ਸਹੀ ਨਾਨਕਾ ਪੂਰਨ ਸੋਈ ਸੰਤ। ਸਾਸ ਗਰਾਸ ਬੰਦਗੀ ਵਿੱਚ ਜੁੜੇ ਹੋਣ ਔਰ ਪ੍ਰਭੂ ਦੀ ਸਿਫਤ ਵਿੱਚ ਸੱਚੀ ਸੁੱਚੀ ਕਿਰਤ ਦੇ ਨਾਲ ਜੁੜੇ ਹੋਣ।